ਸਾਡੀ ਮਾਂ ਨੇ ਕਹਿ ਕੇ ਆਉਣਾ ਖਾਸ ਆਈ ਸੀ ਐਸ ਈ ਬੋਰਡ ਦੇ ਵਿੱਚ
ਹੂੰ
ਟੀਚਰ ਨੂੰ ਕਿ ਮੇਰੇ ਪੁੱਤਰ ਨੂੰ ਰੀਝ ਨਾਲ ਧੌਣੀ ਫੇਰਨੀ।
ਹੂੰ
ਤੇ ਅਸੀਂ ਥਰ ਥਰ ਕੰਬਦੇ ਹੋਣਾ ਵੀ ਅੱਜ ਪੇਰੈਂਟ ਟੀਚਰ ਮੀਟਿੰਗ ਹੈ, ਵੀ ਅੱਜ ਸਾਡੇ ਘਰਦਿਆਂ ਨੇ ਕੁਝ ਨਾ ਕੁਝ ਉੱਥੇ ਹਿੰਮਤ ਦੇ ਆਣੀ ਟੀਚਰਾਂ ਨੂੰ, ਤੇ ਇਹ ਤੇ ਅੱਗੇ ਨਹੀਂ ਘੱਟ ਕਰਦੇ ਤੇ ਹੋਰ ਕੀ ਕਰਨਗੇ ਹੁਣ ਸਾਡੇ ਨਾਲ।
ਹੂੰ
ਜਦੋਂ ਵੀ ਪੇਰੈਂਟ ਟੀਚਰ ਮੀਟਿੰਗ ਹੋਣੀ, ਸਾਡੇ ਮਾਂ ਪਿਓ ਨੇ ਇਹੀ ਗੱਲ ਕਹਿਣੀ ਵੀ ਇਹ ਬੱਚਾ ਤੁਹਾਡਾ, ਜੋ ਮਰਜ਼ੀ ਕਰੋ ਇਹਦੇ ਨਾਲ, ਪਰ ਸਾਨੂੰ ਇਹਦਾ ਲਾਂਭਾ ਨਹੀਂ ਆਉਣਾ ਚਾਹੀਦਾ, ਇੰਨੀ ਕੁ ਧੌਣੀ ਫੇਰਨੀ ਹੈ, ਇੰਨੀ ਕੁ ਜੂਤ ਇਹਨੂੰ ਫੇਰ ਕੇ ਰੱਖਣੀ ਆ।
ਹੂੰ ਹੂੰ ਮਾਪੇ
ਸਾਡੇ ਫਾਦਰ ਸਾਹਿਬ ਦਾ ਸਖਤ ਕਾਨੂੰਨ ਸੀ, ਹੁਕਮ ਸੀ, ਜੇ ਲਾਂਭਾ ਆ ਗਿਆ ਲੱਤਾਂ ਗਾਇਬ ਕਰ ਦਿੱਤੀਆਂ ਜਾਣਗੀਆਂ। ਜੇ ਕਿਤੇ ਅਣਜਾਣਪੁਣੇ ਦੇ ਵਿੱਚ, ਕਿਉਂਕਿ ਬੱਚਾ ਆ ਗਲਤੀ ਕਰ ਦਿੰਦਾ, ਸਾਡੇ ਫਾਦਰ ਸਾਹਿਬ ਇੰਨੀ ਕੁ ਸਾਨੂੰ ਧੌਣੀ ਫੇਰਦੇ ਹੁੰਦੇ ਸੀ ਜਿੰਨਾ ਚਿਰ ਉਹ ਆਪ ਖੁਦ ਨਾ ਥੱਕ ਜਾਣ।
ਹੂੰ ਹੁਣ ਸਮਝ 'ਚ ਕੀ ਆਉਂਦਾ, ਫਾਦਰ ਸਾਹਿਬ ਠੀਕ ਸੀ?
ਭਰਾ ਜੀ, ਦੇਣ ਹੀ ਸਾਰੀ ਮਾਂ ਪਿਓ ਦੀ ਆ। ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਸੀ ਹੁੰਦਾ,
ਹੂੰ
ਸਾਨੂੰ ਆਜ਼ਾਦੀ ਨਹੀਂ ਮਿਲੀ। ਆਜ਼ਾਦੀ ਸਿਹਤ ਵਾਸਤੇ ਘਾਤਕ ਹੈ। ਜੇ ਤੁਸੀਂ ਪੁੱਛੋ ਕਿਉਂ, ਤੁਸੀਂ ਆਪਣੇ ਘਰ ਦੇ ਵਿੱਚ ਸਾਈਕਲ ਦੀਆਂ ਬ੍ਰੇਕਾਂ ਖੋਲ੍ਹਦੇ ਹੋ, ਫੇਰ ਉਹਨੂੰ ਆਪਣੀ ਗਲੀ ਦੇ ਵਿੱਚ ਚਲਾ ਕੇ ਦਿਖਾਓ ਸਾਨੂੰ, ਤੁਹਾਡੀ ਹਿੰਮਤ ਨਹੀਂ ਪੈਣੀ।
ਕਿਉਂ? ਹੂੰ ਕੀ ਇਹ ਆਜ਼ਾਦੀ ਜਾਂ ਇੱਕ ਘਰ ਦੀ ਆਜ਼ਾਦੀ ਮੁਲਕ ਦੇ ਹਿਸਾਬ ਨਾਲ ਵੀ ਠੀਕ ਬੈਠਦੀ ਹੈ ਕਿ ਮੁਲਕ 'ਚ ਵੀ ਜੇ ਬ੍ਰੇਕਾਂ ਖੋਲ੍ਹਤੀਆਂ ਜਾਣ ਤਾਂ ਚਲਾ ਕੇ ਦਿਖਾਓ?
ਬਿਲਕੁਲ ਭਰਾ ਜੀ, ਸਾਡੇ ਮੁਲਕ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਜ਼ਾਦੀ ਜਾਨਲੇਵਾ ਹੈ। ਪਹਿਲੇ ਲੋਕ ਅਣਖੀ ਹੁੰਦੇ ਸੀ, ਸੈਲਫ ਰਿਸਪੈਕਟ।
ਪਰ ਉਸ ਆਜ਼ਾਦੀ ਲਈ ਤਾਂ ਮਾਰੋ ਧਾੜ ਚੱਲ ਰਹੀ, ਕਈ ਸਿਆਸਤਾਂ ਚੱਲ ਰਹੀਆਂ।
ਭਰਾ ਜੀ, ਗੱਲ ਕਰਦੇ ਹਾਂ ਘਰਾਂ ਦੀ, ਸਿਆਸਤ ਤਾਂ ਬੜੀ ਦੂਰ ਦੀ ਗੱਲ ਆ।
ਹੂੰ
ਪਹਿਲੇ ਸ਼ੁਰੂਆਤ ਕਹਿੰਦੇ ਵੀ ਆਪਣੇ ਘਰ ਨੂੰ ਸੰਭਾਲੀਏ, ਬਾਕੀ ਦੇ ਬਾਅਦ ਚ ਵੇਖੀ ਜਾਊਗੀ।
ਹੂੰ
ਮਾਂ ਪਿਓ ਆਪਣੇ ਬੱਚੇ ਨੂੰ ਬਹੁਤ ਖਿੱਚ ਕੇ ਰੱਖਦਾ ਸੀ। ਅੱਜ ਬੱਚੇ ਕਿਵੇਂ ਵਿਗੜ ਗਏ? ਅੱਜ ਬੱਚੇ ਟੀਚਰਾਂ ਨੂੰ ਕਿਉਂ ਮਾਰਨ ਪੈਂਦੇ ਨੇ?
ਹੂੰ
ਰਾਹ ਦੇ ਵਿੱਚ ਖੜ੍ਹ ਕੇ ਵੀਹ ਵੀਹ ਬੱਚੇ ਟੀਚਰ ਨੂੰ ਕੁੱਟਦੇ ਨੇ। ਸਰਕਾਰ ਦੀਆਂ ਗਲਤ ਜਿਹੜੀਆਂ ਨੇ ਖੇਡਾਂ, ਗਲਤ ਕਾਨੂੰਨ ਵੀ ਬੱਚੇ ਨੂੰ ਕੁਝ ਕਹਿਣਾ ਨਹੀਂ, ਉਹਨੂੰ ਬੱਚੇ ਨੂੰ ਡਰ ਨਹੀਂ ਤੇ ਉਹ ਬੱਚਾ ਗਲਤ ਹੋਏਗਾ ਹੀ। ਟੀਚਰ ਡਰਦੇ ਨੇ ਸਾਡੇ ਤੇ ਕੋਈ ਐਕਸ਼ਨ ਨਾ ਹੋ ਜੇ ਲੀਗਲ, ਗਲਤ ਨੀਤਾਂ।
ਤੇ ਬੱਚੇ ਉਹਦਾ ਗਲਤ ਫਾਇਦਾ ਚੱਕਦੇ ਆ।
ਬਿਲਕੁਲ ਬਾਹਰਲੇ ਦੇਸ਼
ਤੁਹਾਨੂੰ ਤੁਹਾਨੂੰ ਲੱਗਦਾ ਕਿ ਸਕੂਲਾਂ 'ਚ ਟੀਚਰਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ ਵੀ ਕੁੱਟਣ ਮਾਰਨ ਦੀ ਜਵਾਕਾਂ ਨੂੰ?
ਬਿਲਕੁਲ ਜਿੰਨੀ ਜ਼ਿਆਦਾ ਧੌਣੀ ਫਿਰੇਗੀ ਉਨਾ ਵਧੀਆ ਬੱਚਾ। ਲੇਕਿਨ ਉਦੋਂ ਟੀਚਰ ਵੀ ਬੜੇ ਚੰਗੇ ਹੁੰਦੇ ਸੀ,
ਹੂੰ
ਕਿਰਦਾਰ ਵਾਲੇ ਹੁੰਦੇ ਸੀ, ਉੱਚ ਚੋਟੀ ਦੇ ਸੂਝਵਾਨ ਹੁੰਦੇ ਸੀ, ਅੱਜ ਵਾਂਗੂ ਨਹੀਂ ਛਲਾਰੂ।
ਅੱਜ ਕੱਲ੍ਹ ਅੱਜ ਕੱਲ੍ਹ ਤਾਂ ਟੀਚਰ ਆਪਣੇ ਸਟੂਡੈਂਟ ਨਾਲ ਵਿਆਹ ਕਰਾ ਕੇ ਤਾਂ
ਉਹ ਤੇ ਭਰਾ ਜੀ ਗੁਰੂ ਔਰ ਸ਼ਿਸ਼ਯ ਕੋਈ ਤਾਲਮੇਲ ਹੀ ਨਹੀਂ ਬੈਠਦਾ।
ਗੁਨਾਹ ਹੈ।
ਇਹ ਤੇ ਬਹੁਤ ਵੱਡਾ ਪਾਪ ਹੈ ਜੋ ਸਮਾਜ ਉਸ ਨੂੰ ਅਲਾਉ ਕਰ ਰਿਹਾ ਹੈ, ਬਹੁਤ ਗਲਤ ਕਰਮ ਹੈ।
ਹੂੰ ਹੂੰ
ਅੱਗੇ ਖੇਡ ਬਣਦੀ ਹੈ ਕਿ ਅਸੀਂ ਕਦੀ ਜੇ ਛੋਟੀ ਮੋਟੀ ਗਲਤੀ ਘਰ ਵਿੱਚ ਹੋ ਜਾਣੀ, ਤੁਹਾਨੂੰ ਦੱਸਿਆ ਹੈ ਵੀ ਫਾਦਰ ਸਾਹਿਬ ਇੱਕ ਬੰਦਾ ਕਿੱਡਾ ਤਕੜਾ, ਬੱਚਾ ਛੋਟਾ ਜਿਹਾ, ਜਿੰਨਾ ਚਿਰ ਬੰਦਾ ਥੱਕ ਨਹੀਂ ਜਾਂਦਾ ਓਨਾ ਚਿਰ ਉਹ ਬੱਚੇ ਨੂੰ ਕੁੱਟ ਰਿਹਾ।
ਹੂੰ ਹੂੰ
ਅੱਜ ਉਹਨਾਂ ਦੀ ਕਿਰਪਾ ਆ, ਉਹਨਾਂ ਦੀ ਦੇਣ ਆ ਵੀ ਸਾਡੇ ਰਸਤੇ ਸਿੱਧੇ ਰਹੇ ਬਲਦੇ ਜਹਾਨ ਦੇ ਵਿੱਚ, ਬੰਬੇ ਵਰਗੇ ਸ਼ਹਿਰ ਦੇ ਵਿੱਚ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਅਸੀਂ ਸਿੱਧੇ ਰਹੇ।
ਕਦੀ ਜ਼ਿੰਦਗੀ 'ਚ ਦਾਰੂ ਵਗੈਰਾ?
ਭਰਾ ਜੀ ਕਦੀ ਸੁੰਘੀ ਤੱਕ ਨਹੀਂ।
ਜਿਹੜੇ ਤੁਸੀਂ ਉਹ ਡੀਓਡਰੈਂਟਸ ਲਾਉਂਦੇ ਸੀ, ਉਹ 'ਚ ਅਲਕੋਹਲ ਹੁੰਦੀ ਹੈਗੀ।
ਉਹ ਸਾਨੂੰ ਪਤਾ ਨਹੀਂ ਸੀ,
ਹੂੰ
ਉਹ ਸਾਨੂੰ ਨੌਲੇਜ ਨਹੀਂ ਸੀ। ਲੇਕਿਨ ਜਿਹੜੀ ਕਹਿ ਸਕਦੇ ਆ ਵੀ ਜਿੱਦਾਂ ਬੋਤਲਾਂ ਵਗੈਰਾ ਹੁੰਦੀਆਂ ਨੇ, ਉਹ ਚੀਜ਼ਾਂ ਨੇ।
ਜਿਵੇਂ ਤੁਸੀਂ ਦੱਸ ਰਹੇ ਸੀ ਨਾ ਵੀ ਆਂਡੇ 'ਚ ਜਾਂ ਕੇਕ ਨੂੰ ਮਾੜਾ ਮੂੰਹ ਵੀ ਲੱਗ ਜਾਵੇ ਤਾਂ ਦਿਲ ਦੁਖਦਾ ਸੀ ਵਿੱਚ ਆਂਡਾ ਆ, ਤੇ ਉਹ ਡੀਓਡਰੈਂਟਸ 'ਚ ਤੁਹਾਨੂੰ ਜੇ ਪਤਾ ਹੁੰਦਾ ਵੀ ਅਲਕੋਹਲ ਆ ਤੁਸੀਂ ਹੂੰ
ਬਿਲਕੁਲ ਫਿਰ ਆਪਾਂ ਯੂਜ਼ ਨਹੀਂ ਕਰਨੀ। ਉਹ ਸਾਡੀਆਂ ਕਹਿੰਦੇ ਨਾ ਜਾਣ ਪੁਣੇ 'ਚ ਗਲਤੀਆਂ।
ਫਿਰ ਆਪਾਂ ਜਿਹੜਾ ਮੇਨ ਸਵਾਲ ਸੀਗਾ ਕਿ ਫਿਰ ਇਹੋ ਜਿਹੀ ਕਿਹੜੀ ਕੰਨ 'ਚ ਗੱਲ ਪਈ ਜਿਹਨੇ ਜ਼ਿੰਦਗੀ ਬਦਲੀ?
ਉੱਥੋਂ ਆਪਾਂ ਪਹਿਲੇ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਉਹਦੇ ਲਈ ਵੀ ਆਉਂਦੇ ਹਾਂ। ਸਕੂਲ ਦੇ ਵਿੱਚ ਪਰਮਾਤਮਾ, ਸ਼ਾਇਦ ਅਸੀਂ ਇੱਕ ਮਿੱਟੀ ਜਿਹੇ ਇਨਸਾਨ ਆ,
ਹੂੰ ਹੂੰ ਹੂੰ
ਆਪਣੀ ਕੋਈ ਔਕਾਤ ਨਹੀਂ ਹੈਗੀ, ਉਹ ਪਰਮਾਤਮਾ ਦਾ ਸਾਰੀ ਕਿਰਪਾ ਆ। ਸਕੂਲ ਦੇ ਵਿੱਚ ਸਾਊ ਪੁੱਤ ਸੀ ਸਾਡਾ ਦੋਸਤ ਇੱਕੋ ਹੀ ਜੱਟਾਂ ਦਾ।
ਹੂੰ
ਬਾਰ੍ਹਵੀਂ ਕੀਤੀ, ਗਿਆਰ੍ਹਵੀਂ ਕੀਤੀ, ਸਾਊ ਪੁੱਤ ਇੱਕੋ ਹੀ, ਪਿਛਲਾ ਛੁੱਟ ਗਿਆ, ਅਗਲਾ ਪੈ ਗਿਆ।
ਹੂੰ ਹੂੰ
ਬੰਬੇ ਦੇ ਵਿੱਚ ਗੁਜਰਾਤੀ ਸੀ ਉਹ ਮੁੰਡਾ, ਸਾਊ ਪੁੱਤ ਸੀ, ਇੱਕੋ ਦੋਸਤ।
ਹੂੰ
ਜਿੱਥੇ ਜਿੱਥੇ ਵੀ ਆਪਾਂ ਗਏ, ਦਿੱਲੀ ਦੇ ਵਿੱਚ ਹਰਿਆਣੇ ਦਾ ਸੀਗਾ ਸਾਊ ਪੁੱਤ।
ਹੂੰ
ਸੰਗਤ ਨੇ ਸਾਨੂੰ ਬਚਾ ਕੇ ਰੱਖਿਆ।
ਹੂੰ
ਅੱਗੇ ਦਿੱਲੀ ਦੇ ਵਿੱਚ ਪੜ੍ਹਦੇ ਪੜ੍ਹਦੇ ਜਦੋਂ ਗੁਰਸਿੱਖ ਦੇ ਨਾਲ ਸਾਂਝ ਪੈ ਗਈ, ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਭਾਈ ਵੀ ਸਿੱਖੀ ਵੱਲ ਆਉਣਾ। ਜਦੋਂ ਸਾਨੂੰ ਅੰਦਰੋਂ ਆਵਾਜ਼ ਆ ਗਈ, ਜਦੋਂ ਉਹਨਾਂ ਨੇ ਇਹੋ ਜਿਹੇ ਲਫ਼ਜ਼ ਬੋਲੇ ਸਾਨੂੰ ਜੋ ਅੱਜ ਵੀ ਸਾਡੇ ਦਿਲ ਦੇ ਵਿੱਚ ਸਮਾਏ ਹੋਏ ਆ,
ਕੀ ਲਫ਼ਜ਼ ਸੀ?
ਵੀ ਜਿਹੜਾ ਸਿੱਖ ਆਪਣੇ ਕੇਸ ਕਤਲ ਕਰ ਦਿੰਦਾ ਨਾ, ਰੱਬ ਉਹਦਾ ਉਹਦੀਆਂ ਜੜ੍ਹਾਂ ਜਿਹੜੀਆਂ ਸੁੱਕੀਆਂ ਕਰ ਦਿੰਦਾ, ਭਾਵ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸਾਡੇ ਸੀਨੇ ਦੇ ਵਿੱਚ ਇਹੋ ਜਿਹੀ ਗੱਲ ਜਿਹੜੀ ਖੁੱਬੀ ਨਾ ਕਿ ਮਹਿਸੂਸ ਹੁੰਦੀ ਸੀ ਕਿ ਅਸੀਂ ਗਲਤੀ ਕੀਤੀ ਇਹ ਚੀਜ਼। ਮਹਾਂਪੁਰਸ਼ਾਂ ਨੇ ਇੱਕ ਵਾਰ ਛੋਟੇ ਵੇਲੇ ਆ ਕੇ, ਜਦੋਂ ਸਾਡੀ ਉਮਰ ਛੋਟੀ ਸੀ, ਤੇ ਸਾਨੂੰ ਥਾਪੜਾ ਦਿੱਤਾ ਸੀ, ਸਿਰ 'ਤੇ ਹੱਥ ਰੱਖਿਆ ਸੀ ਵੀ ਬੱਚੇ ਦੇ ਕੇਸ ਨਹੀਂ ਕਤਲ ਕਰਨੇ, ਪਰ ਅਸੀਂ ਕਟਵਾ ਦਿੱਤੇ ਸੀ। ਸੋ ਉਹ ਖਾਮਿਆਜ਼ਾ ਸਾਨੂੰ ਭੁਗਤਣਾ ਪਿਆ ਆਪਣੀ ਲਾਈਫ ਦੇ ਵਿੱਚ। ਜਦੋਂ ਇਨਸਾਨ ਪਰਮਾਤਮਾ ਦੇ ਹੁਕਮ ਦੇ ਖਿਲਾਫ ਚਲੇ ਜਾਂਦਾ, ਉਹਨੂੰ ਨਤੀਜੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ,
ਗੁਰੂ ਗੋਬਿੰਦ ਸਿੰਘ ਜੀ ਨਜ਼ਰ ਆਉਂਦੇ ਨੇ
ਮਹਿਸੂਸ ਹੁੰਦੇ ਨੇ।
ਕਿਸ ਰੂਪ 'ਚ?
ਉਹ ਤੇ ਕਣ ਕਣ ਦੇ ਵਿੱਚ ਸਮਾਏ ਹੋਏ ਨੇ, ਲਫ਼ਜ਼ਾਂ ਦੇ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ।
ਉਹ ਅਹਿਸਾਸ ਕਿਹੋ ਜਿਹਾ?
ਬੇਅੰਤ। ਐਵੇਂ ਲੱਗਦਾ ਵੀ ਆਸਮਾਨ ਤੋਂ ਫੁੱਲਾਂ ਦੀ ਬਹਾਰ ਹੋ ਰਹੀ ਹੈ, ਚਾਰੇ ਪਾਸੇ ਸੱਚਖੰਡ ਹੀ ਸੱਚਖੰਡ ਹੈ।
ਸੱਚਖੰਡ ਕੀ ਹੈ?
ਪਰਮਾਨੰਦ, ਜੇ ਆਪਾਂ ਸ਼ਾਰਟ ਟਰਮ ਦੇ ਵਿੱਚ ਇਸ ਨੂੰ ਡਿਫਾਈਨ ਕਰਨਾ ਹੋਵੇ।
ਇਹ ਸਦੀਵੀ ਹੈ?
ਬਿਲਕੁਲ।
ਜਨਮਾਂ ਨੂੰ ਮੰਨਦੇ ਹੋ?
ਸਾਡੇ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਨੇ, ਇਨਸਾਨ ਜਨਮ ਮਰਨ ਦੇ ਗੇੜ 'ਚ ਪਿਆ ਹੋਇਆ। ਅਸੀਂ ਸਤਯੁਗ ਵਿੱਚ ਹਾਰੇ। ਅਗਰ
ਕੀ ਅਗਲਾ ਜਾਂ ਪਿਛਲਾ ਜਨਮ ਹੁੰਦਾ?
ਬਿਲਕੁਲ।
ਫਿਰ ਜਿਹੜਾ ਜਿਹੜਾ ਸੱਚਖੰਡ ਜਿਹੜਾ ਤੁਸੀਂ ਸਦੀਵੀ ਕਹਿੰਦੇ ਹੋ, ਫਿਰ ਹਰ ਜਨਮ 'ਚ ਸਦੀਵੀ ਰਹਿੰਦਾ?
ਸੁਖਮਨੀ ਸਾਹਿਬ ਇਸ ਨੂੰ ਸਿੱਧ ਕਰਦੀ ਹੈ। ਬਿਲ ਨਹੀਂ, ਦੇਖੋ, ਜਦੋਂ ਅਸੀਂ ਸੱਚਖੰਡ ਦੀ ਪ੍ਰਾਪਤੀ ਕਰ ਲੈਂਦੇ ਹਾਂ,
ਹੂੰ
ਫਿਰ ਸਾਨੂੰ ਦੁਬਾਰਾ ਮੁੜ ਕੇ ਆਉਣ ਦੀ ਲੋੜ ਨਹੀਂ।
ਮੋਕਸ਼ ਮਿਲਦਾ?
ਮੋਕਸ਼ ਮਿਲਦਾ, ਮੁਕਤੀ।
ਮੁਕਤੀ ਕੀ ਹੈ?
ਜਨਮ ਮਰਨ ਦੇ ਗੇੜ ਦੇ ਵਿੱਚੋਂ ਮੁਕਤ ਹੋ ਜਾਣਾ, ਚੁਰਾਸੀ ਲੱਖ ਜੂਨ ਦਾ ਜਿਹੜਾ ਗੇੜ ਆ ਉਹਦੇ ਚੋਂ ਬਾਹਰ ਨਿਕਲ ਜਾਣਾ। ਕਹਿਣ ਦਾ ਭਾਵ ਜਿੱਥੋਂ ਅਸੀਂ ਵਿਛੜ ਕੇ ਆਏ ਆ ਉਹਦੇ ਵੱਲ ਦੁਬਾਰਾ ਅਸੀਂ ਮੁੜ ਕੇ ਜਾਣਾ।
ਕੀ ਮੰਜ਼ਿਲ ਕੀ ਨਜ਼ਰ ਆਉਂਦੀ ਤੁਹਾਨੂੰ?
ਇਨਸਾਨੀ ਜਿਹੜਾ ਜਾਮਾ ਹੈ,
ਉਹ ਜਿਹੜਾ ਵਿਛੜ ਕੇ ਜਿੱਥੋਂ ਵਾਪਸ ਜਾਣਾ ਹੁੰਦਾ, ਕੀ ਮੰਜ਼ਿਲ ਹੈ ਉਹ?
ਮੰਜ਼ਿਲ ਧਰਮ ਹੈ।
ਧਰਮ ਤਾਂ ਬਹੁਤ ਨੇ ਇੱਥੇ ਦੁਨੀਆ 'ਤੇ,
ਸਾਰੇ ਹੀ ਧਰਮ ਸਤਿਕਾਰਯੋਗ ਨੇ, ਜੇ
ਸਾਰਿਆਂ ਸਾਰਿਆਂ ਦੀ ਮੰਜ਼ਿਲ ਅੱਡ ਅੱਡ ਹੈ,
ਇੱਕੋ ਹੀ ਮੰਜ਼ਿਲ ਹੈ।
ਫਿਰ ਲੜਾਈਆਂ ਕਿਉਂ?
ਲੇਕਿਨ ਅੱਗੇ ਜਿਹੜੇ ਠੇਕੇਦਾਰ ਨੇ ਉਹਨਾਂ ਨੇ ਮੰਜ਼ਿਲਾਂ ਅੱਡ ਅੱਡ ਕਰਤੀਆਂ।
ਲੋਕ ਤੁਹਾਨੂੰ ਵੀ ਠੇਕੇਦਾਰਾਂ 'ਚ ਗਿਣ ਸਕਦੇ ਆ,
ਅਸੀਂ ਇੱਕ ਸੰਗਤ ਰੂਪੀ ਵਿਚਰ ਰਹੇ ਹਾਂ, ਇੱਕ ਸਟੂਡੈਂਟ ਰੂਪੀ, ਇੱਕ ਕਹਿ ਸਕਦੇ ਹਾਂ ਸ਼ਾਗਿਰਦ ਰੂਪੀ ਜੋ ਪਰਮਾਤਮਾ ਨੂੰ ਆਪਣਾ ਸਭ ਕੁਝ ਮੰਨਦਾ ਆ।
ਉਹ ਵੀ ਇੱਦਾਂ ਹੀ ਕਹਿੰਦੇ ਆ।
ਲੇਕਿਨ ਇੱਕ ਲੀਡਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਣਨਾ ਚਾਹੁੰਦੇ ਹੋ ਲੀਡਰ?
ਸੇਵਾਦਾਰ ਬਣਨਾ ਚਾਹੁੰਦੇ ਹਾਂ।
ਸੇਵਾਦਾਰ ਹੀ ਬਣ ਕਹਿੰਦੇ ਹੁੰਦੇ ਸਾਰੇ, ਜਿਵੇਂ ਬਾਦਲ ਸਾਹਿਬ ਆਪਣੇ ਆਪ ਨੂੰ ਸੇਵਾ।
ਦੇਖੋ, ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਕਰਨੀ ਤੇ ਕਮਾਣੀ ਦਾ ਪੱਕਾ ਹੋਣਾ ਚਾਹੀਦਾ ਇਨਸਾਨ।
ਕੀ ਇੱਛਾ ਹੈ? ਇੱਛਾ ਕੀ ਹੈ?
ਆਪਣੇ ਪੰਜਾਬ ਦੀ, ਆਪਣੇ ਧਰਮ ਦੀ, ਆਪਣੇ ਸਮਾਜ ਦੀ ਸੇਵਾ ਕਰਨੀ।
ਕੋਈ ਰੋਡ ਮੈਪ ਬਣਾਇਆ ਉਹਦੇ ਲਈ?
ਜੀ, ਵੱਧ ਤੋਂ ਵੱਧ ਨੌਜਵਾਨਾਂ ਦੇ ਵਿੱਚ ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ।
ਹੂੰ
ਬਹੁਤ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ ਬਦਲੀ ਆ। ਭਰਾ ਜੀ, ਸੱਚ ਦੱਸੀਏ ਤਾਂ ਇਸ ਤੋਂ ਵੱਧ ਖੁਸ਼ੀ ਕੋਈ ਨਹੀਂ ਦੁਨੀਆ ਦੇ ਵਿੱਚ, ਜਦੋਂ
ਕਿ ਕਿਵੇਂ ਜ਼ਿੰਦਗੀ ਬਦਲੀ, ਤੁਹਾਨੂੰ ਕੀ ਕਹਿੰਦੇ ਨੇ ਉਹ?
ਨਸ਼ਿਆਂ ਤੋਂ ਮੁਕਤ, ਗਲਤ ਰਸਤਿਆਂ ਤੋਂ ਮੁਕਤ।
ਹੂੰ ਕੀ ਸ਼ਬਦ ਗੁਰੂ ਨਸ਼ਿਆਂ ਤੋਂ ਤੋੜਨ ਦੇ ਵਿੱਚ ਮਦਦ ਕਰਦਾ?
ਬਿਲਕੁਲ, ਜਿਵੇਂ ਆਯੁਰਵੇਦਾ ਦੀ ਦਵਾਈ, ਜੜੀ ਬੂਟੀਆਂ।
ਹੂੰ।